ਤੇ ਚੰਡੋਲ ਵੀ ਜਿਹੜਾ ਉਹ ਚੱਲ ਰਿਹਾ ਨਾ, ਤੇ ਰਾਤ ਨੂੰ ਇਹ ਮੇਲਾ ਬਹੁਤ ਸੋਹਣਾ ਲੱਗਦਾ ਕਿਉਂਕਿ ਲਾਈਟਾਂ ਲੱਗੀਆਂ ਹੁੰਦੀਆਂ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮੰਡੀ ਗੋਬਿੰਦਗੜ੍ਹ ਤੇ ਸ਼ਹਿਰ ਮੰਡੀ ਗੋਬਿੰਦਗੜ੍ਹ ਦੇ ਵਿੱਚ ਲੱਗਿਆ ਹੋਇਆ ਕਾਰਨੀਵਲ ਹਨਾ। ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰਾ ਆਪਾਂ ਗੋਬਿੰਦਗੜ੍ਹ ਦਾ ਮੇਲਾ ਦਿਖਾਵਾਂਗੇ ਤੇ ਐਂਟਰੀ ਆਪਾਂ ਕਰਨ ਲੱਗੇ ਹਾਂ। ਇੱਧਰ ਪਿੱਛੇ ਸਾਰਾ ਕਾਰਨੀਵਲ ਲੱਗਿਆ ਹੋਇਆ, ਬਹੁਤ ਵੱਡੇ ਵੱਡੇ ਝੂਲੇ ਇਹ ਕਾਰਨੀਵਲ ਦੇ ਵਿੱਚ ਹੈਗੇ ਨੇ। ਚੱਲਦੇ ਹਾਂ, ਟਿਕਟ ਲੈਂਦੇ ਹਾਂ, ਬਾਕੀ ਕਿੰਨੀ ਇਹਦੀ ਟਿਕਟ ਹੈ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲੀਏ ਵੀ?
ਚਲੋ ਜੀ, ਚਲੋ।
ਚਲੋ ਜੀ, ਚੱਲਦੇ ਹਾਂ ਆਪਾਂ ਮੇਲੇ ਦੇ ਅੰਦਰ ਐਂਟਰੀ ਕਰਦੇ ਹਾਂ ਤੇ ਸਾਹਮਣੇ ਬਣਿਆ ਹੋਇਆ ਟਿਕਟ ਕਾਊਂਟਰ ਤੇ ਟਿਕਟ ਆਪਾਂ ਜਿਹੜੀ ਉਹ ਲੈਂਦੇ ਹਾਂ। ਬਾਕੀ ਇੱਧਰ ਬੋਰਡ ਜਿਹੜੇ ਉਹ ਲੱਗੇ ਹੋਏ ਨੇ, ਇਹ 5 ਅਪ੍ਰੈਲ ਤੋਂ ਜਿਹੜਾ ਉਹ ਮੇਲਾ ਸ਼ੁਰੂ ਹੋਇਆ ਹੋਇਆ, ਕਾਫੀ ਟਾਈਮ ਹੋ ਗਿਆ ਇਹਨੂੰ ਮੇਲੇ ਨੂੰ ਜਿਹੜਾ ਉਹ ਚੱਲਦੇ ਨੂੰ। ਤੇ ਇੱਧਰ ਟਿਕਟ ਕਾਊਂਟਰ ਹੈ ਤੇ ਦੇਖਦੇ ਹਾਂ ਕਿੰਨੀ ਟਿਕਟ ਇਹ ਮੇਲੇ ਦੀ ਜਿਹੜੀ ਉਹ ਰਹਿੰਦੀ ਆ। ਬਾਕੀ ਬਹੁਤ ਸਾਰੇ ਝੂਲੇ ਵਗੈਰਾ ਤੇ ਇਹ ਮੇਲੇ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਨੇ। ਤੇ ਕਿੰਨੀ ਟਿਕਟ ਆ ਬਾਈ ਨੂੰ ਪੁੱਛੀ,
ਕਿੰਨੇ ਟਿਕਟ ਬਾਈ? 20 ਰੁਪਏ, 20 ਰੁਪਏ ਪਰ ਪਰਸਨ।
ਕਿੰਨੀ ਟਿਕਟ ਆ ਬਾਈ? 20 ਰੁਪਏ ਪਰ ਪਰਸਨ। ਤੇ ਆਹ ਟਿਕਟ ਹੈਗੀ ਮੇਲੇ ਦੀ ਤੇ 20 ਰੁਪਏ ਇੱਕ ਜਾਣੇ ਦੇ। ਚੱਲ ਪ੍ਰੀਤ ਆ ਚੱਲੀਏ।
ਨਾਲ ਤੁਹਾਨੂੰ ਇੱਕ ਸਿੱਕਾ ਦੇਣਗੇ 10 ਰੁਪਏ ਦਾ।
ਇਹ ਤਾਂ ਆਪਾਂ ਨੂੰ ਮੁੜਿਆ, ਫ੍ਰੀ ਨਹੀਂ ਮਿਲਿਆ। ਤੇ ਇੱਥੋਂ ਆਪਾਂ ਐਂਟਰੀ ਕਰਦੇ ਹਾਂ ਹਨਾ ਮੇਲੇ ਦੇ ਵਿੱਚ ਤੇ ਇੱਥੇ ਟਿਕਟ ਵਗੈਰਾ ਦਿਖਾ ਕੇ। ਬਾਕੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਤੇ ਵੱਡੇ ਵੱਡੇ ਝੂਲੇ ਮੇਲੇ ਦੇ ਵਿੱਚ ਲੱਗੇ ਹੋਏ ਨੇ। ਬਾਕੀ ਪ੍ਰੀਤ ਦੇ ਸ਼ਹਿਰ ਦੇ ਵਿੱਚ ਮੇਲਾ ਹੈ।
Yeah baby,
ਹਾਂ, ਪ੍ਰੀਤ ਆਪਾਂ ਨੂੰ ਔਰ ਉਹ ਕਰੂਗਾ, ਕੀ ਹੁੰਦਾ ਹੈ ਉਹ ਗਾਈਡ ਕਰੂਗਾ ਅੱਜ, guide Guide ਅੱਜ ਆਪਣੇ ਟੂਰ ਦਾ।
I am guide.
ਤੇ ਇੱਥੇ ਆ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ ਹਨਾ ਸਮਾਨ ਵਾਲੀਆਂ। ਇਹ ਸਾਰਾ ਆਪਾਂ ਆ ਕੇ ਬਾਜ਼ਾਰ ਜਿਹੜਾ ਉਹ ਦੇਖਦੇ ਹਾਂ। ਪਹਿਲਾਂ ਝੂਲਿਆਂ ਵੱਲ ਨਿਗਾਹ ਮਾਰਦੇ ਹਾਂ ਤੇ ਛੋਟੇ ਬੱਚਿਆਂ ਵਾਲੇ, ਬਾਕੀ ਹੋਰ ਵੱਡੇ ਵੱਡੇ ਝੂਲੇ ਇੱਥੇ ਜਿਹੜੇ ਉਹ ਲੱਗੇ ਹੋਏ ਨੇ। ਜਿਵੇਂ ਆਹ ਸਾਹਮਣੇ ਟ੍ਰੇਨ ਹੈ ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਇੱਥੇ ਝੂਲੇ ਨੇ ਤੇ ਝੂਲਿਆਂ ਦੇ ਵਿੱਚ ਬੈਠ ਕੇ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਤੇ ਇੱਧਰ ਚੱਲਦੇ ਹਾਂ, ਇੱਧਰੋਂ ਆਪਾਂ ਤੁਹਾਨੂੰ ਹੋਰ ਜਿਹੜੇ ਉਹ ਝੂਲੇ ਦਿਖਾਏ ਆਉਂਦੇ ਹਾਂ। ਤੇ ਹਲੇ ਫਿਲਹਾਲ ਝੂਲੇ ਵਗੈਰਾ ਘੱਟੇ ਚੱਲ ਰਹੇ ਨੇ। ਤੇ ਉਧਰ ਸਾਹਮਣੇ ਚੰਡੋਲ ਤੇ ਕਿਸ਼ਤੀ ਵੀ ਜਿਹੜੀ ਉਹ ਹੈਗੀ ਆ ਹਨਾ, ਤੇ ਉਹ ਵੀ ਆਪਾਂ ਨੇੜੋਂ ਦੇਖ ਆਉਂਦੇ ਹਾਂ। ਤੇ ਇੱਕ ਉਹ ਸਾਹਮਣੇ ਵਾਲਾ ਝੂਲਾ ਬਹੁਤ ਖਤਰਨਾਕ ਆ, ਪ੍ਰੀਤ ਦੇਖੀਏ ਯਾਰ ਉਹ।
ਚਲੋ ਜੀ,
ਤੇ ਉਹ ਝੂਲਾ ਬਹੁਤ ਖਤਰਨਾਕ ਆ, ਬਿਲਕੁਲ ਸਿੱਧਾ ਹੋ ਜਾਂਦਾ
ਬਹਿ ਕੇ ਦੇਖਾਂਗੇ ਇਸ ਦਾ ਹੁਣ ਫਿਰ ਆਪਾਂ ਬਹਿ ਕੇ ਦੇਖਾਂਗੇ, ਨਾਲੇ ਪੱਗਾਂ ਲਹਾਵਾਂਗੇ।
ਹੈ। ਹਾਂ, ਸਾਰਾ ਗੋਬਿੰਦਗੜ੍ਹ ਦਿਖੂ ਉਰੋਂ। ਕਿੰਨੀ ਤਰੀਕ ਤੱਕ ਪ੍ਰੀਤ ਪਤਾ ਕੁਛ ਮੇਲਾ ਇਹ?
ਇਹ 15 ਜੂਨ ਤੱਕ ਹੈ ਜੀ।
15 ਜੂਨ ਤੱਕ। ਲਓ ਵੀ ਜੂਨ ਦੀਆਂ ਛੁੱਟੀਆਂ 'ਚ ਤੁਸੀਂ ਮੇਲਾ ਦੇਖ ਸਕਦੇ ਹੋ ਹਨਾ, ਤੇ ਇੰਜੋਏ ਕਰ ਸਕਦੇ ਹੋ ਜੂਨ ਦੀਆਂ ਛੁੱਟੀਆਂ 'ਚ। ਤੇ ਐਵੇਂ ਦੇ ਝੂਲੇ ਇੱਥੇ ਜਿਹੜੇ ਉਹ ਲੱਗੇ ਹੋਏ ਨੇਗੇ। ਤੇ ਆਹ ਸਾਹਮਣੇ ਵਾਲਾ ਝੂਲਾ ਦੇਖੋ, ਬਿਲਕੁਲ ਐਨ ਸਿੱਧਾ ਹੋ ਜਾਂਦਾ ਇਹ ਉੱਪਰ ਜਾ ਕੇ, ਨਾਲੇ ਰੁਕਦਾ ਵੀ ਆ 5-10 ਸਕਿੰਟਾਂ ਲਈ ਐਨ ਰੁਕਦਾ ਤੇ ਥੱਲੋਂ ਜਾਊਗਾ, ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਖਤਰਨਾਕ ਝੂਲਾ ਯਾਰ ਇਹ, ਆਹ ਦੇਖੋ ਐਂ ਘੁੰਮਦਾ ਇਹ। ਤੇ ਜਿਵੇਂ ਆਪਾਂ 20 ਰੁਪਏ ਟਿਕਟ ਦੀ ਐਂਟਰੀ ਜਿਹੜੀ ਉਹ ਦਿੱਤੀ ਆ ਹਨਾ, ਤੇ ਬਾਕੀ ਝੂਲਿਆਂ ਦੀ ਅਲੱਗ-ਅਲੱਗ ਟਿਕਟ ਹੈ, ਕਿਸੇ ਦੀ 50 ਰੁਪਏ, ਕਿਸੇ ਦੀ 60 ਰੁਪਏ ਹਨਾ, ਤੇ ਇੰਨੀ ਇੰਨੀ ਟਿਕਟ ਆ ਗਈ। ਚੱਲਦੇ ਆਂਗੇ ਆਪਾਂ ਅੱਗੇੋਂ ਹੋਰ ਦੇਖਦੇ ਆਂ। ਬਾਕੀ ਇੱਧਰ ਜਿਹੜੀਆਂ ਗੱਡੀਆਂ ਜਿਹੀਆਂ ਚਲਾਉਂਦੇ ਹੁੰਦੇ ਨੇ, ਇੱਕ ਦੂਜੇ ਦੇ ਵਿੱਚ ਮਾਰਦੇ ਹੁੰਦੇ ਆ, ਇਹ ਵੀ ਝੂਲੇ ਇੱਥੇ ਹੈਗੇ ਨੇ, ਇਹ ਵੀ ਇੰਜੋਏ ਤੁਸੀਂ ਕਰ ਸਕਦੇ ਹੋ। ਤੇ ਛੋਟੇ ਬੱਚਿਆਂ ਵਾਸਤੇ, ਵੱਡਿਆਂ ਵਾਸਤੇ ਹਨਾ, ਹਰੇਕ ਏਜ ਗਰੁੱਪ ਵਾਸਤੇ ਇੱਥੇ ਝੂਲੇ ਵਗੈਰਾ ਹੈਗੇ ਨੇ। ਆਹ ਤਾਂ ਯਾਰ ਬਾਹਲਾ ਖਤਰਨਾਕ ਆ ਝੂਲਾ,
ਮੈਂ ਕਿਹਾ
ਤੇ ਚੱਲਦੇ ਆਂਗੇ, ਹੋਰ ਆਪਾਂ ਦੇਖਦੇ ਆਂ। ਤੇ ਇੱਧਰ ਕਿਸ਼ਤੀ ਚੰਡੋਲ ਹਨਾ, ਇਹ ਵੀ ਜਿਹੜੇ ਉਹ ਹੈਗੇ ਨੇ, ਤੇ ਝੂਲਿਆਂ ਤੇ ਤੁਸੀਂ ਇੰਜੋਏ ਕਰ ਸਕਦੇ ਹੋ। ਬਾਕੀ ਜਿਵੇਂ ਪ੍ਰੀਤ ਨੇ ਦੱਸਿਆ, ਕਹਿੰਦਾ ਵੀ 15 ਜੂਨ ਤੱਕ ਹੈ, ਜੂਨ ਦੀਆਂ ਛੁੱਟੀਆਂ ਦੇ ਵਿੱਚ ਤੁਸੀਂ ਆ ਕੇ ਆਪਦਾ ਮੇਲੇ ਦੇ ਵਿੱਚ ਘੁੰਮ ਸਕਦੇ ਹੋ। ਤੇ ਆਹ ਕਿਸ਼ਤੀ ਆ ਫਿਲਹਾਲ ਬਾਈ ਹਲੇ ਹੌਲੀ ਹੌਲੀ ਚਲਾ ਰਿਹਾ, ਤੇ ਜਦੋਂ ਹੀ ਚਲਾਉਂਦਾ ਆਪਾਂ ਉਦੋਂ ਸ਼ਾਟ ਜਿਹੜਾ ਉਹ ਦਿਖਾਉਂਦੇ ਆ। ਤੇ ਇੱਧਰ ਹੈ
ਇੱਕ ਵਾਰ ਉਹ ਝੂਲਾ ਲਾ ਕੇ ਦੇਖਿਓ, ਇੱਕ ਵਾਰ ਉਹ ਝੂਲਾ ਲੈ ਕੇ ਦੇਖਿਓ।
ਉਹ ਝੂਲਾ ਮੈਂ ਦੇਖਿਆ ਹੀ ਆ ਵੀ ਬਸ ਵੀਡੀਓ ਹੀ ਬਣਾਈਆਂ ਨੇ, ਪਰ ਉਹ 'ਚ ਬੈਠਿਆ ਨਹੀਂ ਕਦੇ ਬਾਈ ਮੈਂ।
ਅੱਜ ਬਹਿ ਕੇ ਦੇਖਦੇ ਆ।
ਤੇ ਆ ਬਾਈ ਹੁਣ ਕਿਸ਼ਤੀ ਵੀ ਚਲਾਊ ਲੈ, ਤੇ ਕਿਸ਼ਤੀ ਦੇ ਵਿੱਚ ਕਾਫੀ ਸਾਰੇ ਜਾਣੇ ਬੈਠੇ ਵੀ ਨੇ। ਤੇ ਮੈਨੂੰ ਲੱਗਦਾ ਵੀ ਇਹਨੂੰ ਕਾਫੀ ਦਿਨ ਹੋ ਗਏ ਸਟਾਰਟ ਹੋਏ ਨੂੰ, ਤਾਂ ਥੋੜਾ ਜਿਹਾ ਇਕੱਠ ਘੱਟ ਆ ਹਨਾ। ਕਾਫੀ ਕਾਫੀ ਟਾਈਮ ਹੋ ਗਿਆ ਨਾ ਸ਼ੁਰੂ ਹੋਏ ਨੂੰ, ਹਾਂ ਤਾਂ ਇਕੱਠ ਘੱਟ ਆ। ਬਾਕੀ ਔਰ ਇਹ ਗੱਡੀਆਂ ਛੋਟੇ ਬੱਚਿਆਂ ਵਾਸਤੇ ਹਨਾ, ਐਵੇਂ ਦੇ ਝੂਲੇ ਹੈਗੇ ਨੇ, ਬੱਚੇ ਇੰਜੋਏ ਜਿਹੜਾ ਉਹ ਕਰ ਸਕਦੇ ਨੇ ਆ ਕੇ। ਤੇ ਇਧਰ ਨਾਲੇ ਜਿਹੜਾ ਉਹ ਚੰਡੋਲ ਹੈ, ਤੇ ਚੰਡੋਲ ਦੀ ਵੀ ਅਲੱਗ-ਅਲੱਗ ਟਿਕਟ ਹੈ, 50 ਰੁਪਏ ਕਿਸੇ ਦੀ, 60 ਰੁਪਏ ਹਨਾ। ਜਿਵੇਂ ਐਂਟਰੀ ਦੀ ਆਪਾਂ ਟਿਕਟ ਦਿੱਤੀ ਉਸੇ ਤਰ੍ਹਾਂ ਝੂਲਿਆਂ ਦੀ ਵੀ ਜਿਹੜੀਆਂ ਉਹ ਟਿਕਟਾਂ ਨੇ।
ਇਹ 60 ਰੁਪਏ ਟਿਕਟ।
60 ਰੁਪਏ ਟਿਕਟ ਆ। ਲੈ ਕੇ ਗਿਆ ਸੀ ਝੂਲਾ ਪਹਿਲਾਂ, ਪਹਿਲਾਂ ਵੀ ਆ ਕੇ ਗਿਆ ਨਾ ਇਹ। ਹਾਂ, ਤੇ ਆ ਚੰਡੋਲ ਚਲਾਤਾ ਲੈ ਬਾਈ ਹੋਣੀਆਂ ਨੇ। ਤੇ ਇਹਦੇ ਨਾਲ ਇਹ ਸਾਹਮਣੇ ਆਹ ਭੂਤ ਬੰਗਲਾ, ਭੂਤ ਬੰਗਲੇ ਦੇ ਵਿੱਚ ਵੀ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਭੂਤ ਬੰਗਲੇ ਦੇ ਵਿੱਚ ਤੁਸੀਂ ਅੰਦਰ ਜਾ ਕੇ ਹੈ ਨਾ, ਇਹਦੀ ਵੀ ਅਲੱਗ ਤੋਂ ਟਿਕਟ ਹੈ। ਤੇ ਇੱਥੇ ਵੀ ਮਤਲਬ ਠੀਕ ਹੁੰਦਾ, ਇਹ ਵੀ ਵਧੀਆ ਦੇਖਣ ਯੋਗ ਹੁੰਦਾ। ਤੇ ਇੱਧਰ ਆਪਾਂ ਕੁਝ ਹੋਰ ਦੇਖ ਲਾਉਂਦੇ ਆ। ਤੇ ਇੱਥੇ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਉਹ ਹੈਗੀਆਂ ਨੇ। ਤੇ ਝੂਲੇ ਤਾਂ ਕਾਫੀ ਨੇ, ਪਰ ਇੱਥੇ ਰੌਣਕ ਇੰਨੀ ਅੱਜ ਹੈ ਨਹੀਂ। ਤੇ ਆਪਾਂ ਦੁਕਾਨਾਂ ਵਗੈਰਾ ਜਿਹੜੀਆਂ ਉਹ ਦੇਖ ਲੈਂਦੇ ਆ, ਮਾਰਕੀਟ ਜਿਹੜੀ ਉਹ ਦੇਖ ਲੈਂਦੇ ਆ। ਤੇ ਇੱਧਰ ਸਾਹਮਣੇ ਕੁਝ ਕੁ ਬੱਚੇ ਝੂਲਿਆਂ ਤੇ ਇੰਜੋਏ ਵੀ ਕਰ ਰਹੇ ਨੇ। ਤੇ ਐਵੇਂ ਛੋਟੇ ਬੱਚਿਆਂ ਵਾਸਤੇ ਬਹੁਤ ਸਾਰੇ ਝੂਲੇ ਨੇ ਹਨਾ, ਬੱਚੇ ਇੰਜੋਏ ਜਿਹੜਾ ਉਹ ਕਰ ਸਕਦੇ ਨੇ। ਤੇ ਐਵੇਂ ਜੰਪ ਵਾਲੇ ਝੂਲੇ ਇੱਥੇ ਤੁਸੀਂ ਲੈ ਸਕਦੇ ਹੋਗੇ। ਹਾਂ ਹਾਂ,
ਧੌਣ ਤੋਂ ਫੜ ਕੇ ਨੀਚੇ ਮਾਰੇ ਨੂੰ।
ਆਹ ਦੇਖ, ਹਾਂ ਹਾਂ, ਐ ਇੰਜੋਏ ਕਰਦੇ ਆ। ਵਾਹ ਬਈ ਵਾਹ, ਲੈ ਵੀ ਇਹ ਇੰਜੋਏ ਆ ਹਨਾ, ਐਵੇਂ ਤੁਸੀਂ ਇੰਜੋਏ ਕਰ ਸਕਦੇ ਹੋ। ਬਾਕੀ ਇੱਧਰ ਕੁਛ ਐਵੇਂ ਦੀਆਂ ਦੁਕਾਨਾਂ ਵੀ ਹੈਗੀਆਂ ਨੇ ਇੱਥੇ, ਆਹ ਪੌਪਕੌਰਨ ਵਗੈਰਾ ਹਨਾ, ਖਾਣ ਪੀਣ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਤੇ ਇਹਦੀ 20 ਰੁਪਏ ਐਂਟਰੀ ਹੈ, ਤੁਸੀਂ 20 ਰੁਪਈਆਂ ਦੇ ਵਿੱਚ ਇੰਜੋਏ ਇੱਥੇ ਕਰ ਸਕਦੇ ਹੋ ਆ ਕੇ ਹਨਾ। ਬਾਕੀ ਜੇ ਤੁਸੀਂ ਝੂਲੇ ਲੈਣੇ ਨੇ, ਉਹਨਾਂ ਦੀਆਂ ਟਿਕਟਾਂ ਜਿਹੜੀਆਂ ਅਲੱਗ ਤੋਂ ਨੇ। ਤੇ ਆਹ ਸਾਹਮਣੇ ਕੁਛ ਗੇਮਸ ਨੇ, ਇਹ ਆਪਾਂ ਜਿਹੜੀਆਂ ਉਹ ਦੇਖ ਲੈਂਦੇ ਆ। ਗੇਮਾਂ ਫੁੱਟਬਾਲ ਨਾਲ ਗਲਾਸ ਸੱਟਣੇ ਹਨਾ, ਐਵੇਂ ਦੀਆਂ ਜਿਹੜੀਆਂ ਉਹ ਗੇਮਾਂ ਨੇ। ਇੱਧਰ ਸਾਹਮਣੇ ਗਲਾਸ ਵਗੈਰਾ ਜਿਹੜੇ ਉਹ ਲਾਏ ਹੋਏ ਨੇ। ਤੇ ਇਹਦੀ ਵੀ ਜਿਹੜੀ ਉਹ ਟਿਕਟ 50 ਰੁਪਏ ਆ। ਆਹ ਜਿਹੜੇ ਗਲਾਸ ਪਏ ਨੇ, ਜੇ ਤੁਸੀਂ ਸਾਰੇ ਸੱਟ ਦੋਗੇ ਤਾਂ ਤੁਹਾਨੂੰ 300 ਰੁਪਏ ਜਿਹੜਾ ਇਨਾਮ ਮਿਲ ਜੂ। 50 ਰੁਪਏ ਭਰ ਕੇ ਤੁਸੀਂ 300 ਰੁਪਏ ਜਿੱਤ ਸਕਦੇ ਹੋ, ਇੱਕ ਚਾਂਸ ਤੁਹਾਨੂੰ ਮਿਲੂਗਾ। ਤੇ ਇਹਦੇ ਨਾਲ ਹੀ ਬਾਕੀ ਆ ਕੁਝ ਹੋਰ ਗੇਮਾਂ ਹਨਾ, ਆ ਬੋਲਾਂ ਇਹਦੇ ਵਿੱਚ ਪਾਉਣੀਆਂ ਨੇ। ਤੇ ਜਿੰਨਾ ਇਹਦਾ ਪਲੱਸ ਕਰਕੇ ਆਇਆ, ਆਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ, ਇਹਨਾਂ ਚੋਂ ਤੁਹਾਨੂੰ ਮਤਲਬ ਚੀਜ਼ ਜਿਹੜੀ ਉਹ ਮਿਲ ਜੂਗੀ। ਤੇ ਇਸ ਤਰ੍ਹਾਂ ਇੱਥੇ ਇੰਜੋਏ ਵਾਸਤੇ ਗੇਮਸ ਵਗੈਰਾ ਜਿਹੜੀਆਂ ਉਹ ਹੈਗੀਆਂ ਨੇਗੀਆਂ। ਤੇ ਇੱਧਰ ਆਪਾਂ ਕੁਝ ਹੋਰ ਦੇਖ ਲੈਂਦੇ ਆਂਗੇ। ਤੇ ਇੱਥੇ ਵੀ ਗੇਮਸ ਹੈਗੀਆਂ ਨੇ ਆਹ ਰਿੰਗ ਪਾਉਣ ਵਾਲੀਆਂ।
ਤੇ ਪਿਛਲੇ ਸਾਲ ਵੀ ਇਹ ਕਾਰਨੀਵਲ ਲੱਗਿਆ ਸੀ, ਉਦੋਂ ਵੀ ਆਪਾਂ ਦੇਖ ਕੇ ਗਏ ਸੀ, ਉਦੋਂ ਦੁਬਈ ਥੀਮ ਕਾਰਨੀਵਲ ਲੱਗਿਆ ਸੀ। ਤੇ ਇੱਥੇ ਨਾ ਮੇਨ ਜਿਵੇਂ ਐਂਟਰੀ ਸੀ, ਜਿੱਥੋਂ ਆਪਾਂ ਮੇਨ ਐਂਟਰ ਕੀਤਾ ਸੀਗਾ ਆਹ ਸਾਈਡ ਤੋਂ, ਤੇ ਉੱਥੇ ਮਤਲਬ ਬੁਰਜ ਖਲੀਫਾ ਬਣਾਇਆ ਹੋਇਆ ਸੀ। ਤੇ ਆਹ ਇੱਥੇ ਨਿਸ਼ਾਨੇ ਤੁਸੀਂ ਲਾ ਸਕਦੇ ਹੋ ਆਹ ਬੰਦੂਕਾਂ ਨਾਲ। ਲੈ ਆਹ ਬੰਦੂਕਾਂ ਇੱਥੇ ਹੈਗੀਆਂ ਨੇਗੀਆਂ, ਇਹਨਾਂ ਨਾਲ ਤੁਸੀਂ ਨਿਸ਼ਾਨੇ ਲਾ ਸਕਦੇ ਹੋ। ਤੇ ਐਵੇਂ ਇੰਜੋਇਮੈਂਟ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ। ਤੇ ਆਹ ਦੇਖ, ਆਹ ਨੌਜਵਾਨ ਦਾ ਪੋਜ ਬਹੁਤ ਘੈਂਟ ਆ। ਖੜ ਜਾ, ਫੋਟੋ ਖਿੱਚਦੇ ਆਂ ਜੀ, ਇੱਕ ਮਿੰਟ, ਆਈਂ ਖੜੀ, ਆਈਂ ਖੜੀ। ਚੱਕ ਬਈ, ਠੀਕ ਹੈ। ਹਾਂ, ਤੇ ਇਧਰ ਨਾਲੇ ਕੁਝ ਦੁਕਾਨਾਂ ਵਗੈਰਾ ਵੀ ਨੇ, ਇਹ ਵੀ ਆਪਾਂ ਜਿਹੜੀਆਂ ਉਹ ਜਾ ਕੇ ਦੇਖ ਲੈਣੇ ਆਗੇ। ਤੇ ਇਧਰ ਦੁਕਾਨਾਂ ਕਾਫੀ ਸਾਰੀਆਂ ਹੈਗੀਆਂ ਨੇ, ਜਿਵੇਂ ਤੁਸੀਂ ਸਮਾਨ ਵਗੈਰਾ ਇੱਥੋਂ ਖਰੀਦ ਸਕਦੇ ਹੋ ਹਨਾ। ਤੇ ਅੱਜ ਕੀ ਰਿੰਗਸ ਵਗੈਰਾ ਇਸ ਤਰ੍ਹਾਂ ਦਾ ਸਾਰਾ ਸਮਾਨ ਇੱਥੇ ਹੈਗਾ। ਤੇ ਹੋਰ ਵੀ ਸਾਰਾ ਹਨਾ ਕਾਫੀ ਸਾਰਾ ਸਮਾਨ ਹੈ। ਬਾਕੀ ਕੁਝ ਬੱਚਿਆਂ ਦੇ ਖਿਡੌਣੇ ਹੋ ਗਏ, ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਇੱਥੇ ਹੈਗੀਆਂ ਨੇ ਆਹ ਸਾਈਡ। ਤੇ ਛੋਟੇ ਬੱਚਿਆਂ ਦੇ ਖਿਡੌਣੇ ਵਗੈਰਾ, ਬੈਟ ਬਾਲਾਂ ਹਨਾ, ਐਵੇਂ ਦਾ ਸਾਰਾ ਸਮਾਨ ਹੈ ਇਹਨਾਂ ਦੁਕਾਨਾਂ ਦੇ ਉੱਪਰ ਜਿਹੜਾ ਉਹ ਹੈਗਾ। ਕਾਫੀ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਬਾਕੀ ਸਾਹਮਣੇ ਉਧਰ ਕਿਸ਼ਤੀ ਵੀ ਜਿਹੜੀ ਉਹ ਚੱਲ ਪਈ। ਤੇ ਇੱਧਰ ਕੁਝ ਘਰਾਂ ਦਾ ਸਮਾਨ, ਐਵੇਂ ਦੀਆਂ ਚੀਜ਼ਾਂ ਵੀ ਜਿਹੜੀਆਂ ਇੱਥੋਂ ਮਿਲ ਜਾਣਗੀਆਂ। ਤੇ ਇੱਧਰ ਸਮਾਨ ਕੁਝ ਆਹ ਕੀ ਰਿੰਗਸ ਵਗੈਰਾ, ਆਹ ਲੱਕੜ ਤੋਂ ਬਣਿਆ ਹੋਇਆ ਸਮਾਨ, ਇਹ ਵੀ ਤੁਸੀਂ ਇੱਥੋਂ ਖਰੀਦ ਸਕਦੇ ਹੋ। ਆਹ ਲੈ ਇੱਥੇ ਕੀ ਰਿੰਗਸ ਵਗੈਰਾ ਪਈਆਂ ਨੇ ਹਨਾ, ਡੈਡ ਲਿਖਿਆ ਹੋਇਆ ਉਹਦੇ ਤੇ। ਤੇ ਆਹ ਵੀ ਕਾਫੀ ਸਾਰਾ ਸਮਾਨ ਹੈ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸ਼ਾਪਸ ਹੈਗੀਆਂ ਨੇ। ਤੇ ਇੱਧਰ ਸਾਹਮਣੇ ਕਿਸ਼ਤੀ ਵੀ ਜਿਹੜੀ ਉਹ ਚੱਲ ਰਹੀ ਹੈ। ਤੇ ਝੂਲਿਆਂ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ, ਤੇ ਤੁਸੀਂ ਜੇ ਆਓਗੇ ਤਾਂ ਪੂਰਾ ਇੰਜੋਏ ਕਰਕੇ ਜਾਓਗੇ ਇਹ ਮੇਲੇ ਦੇ ਵਿੱਚ। ਤੇ ਸਾਹਮਣੇ ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਤੇ ਇੱਧਰ ਸਾਹਮਣੇ ਆ ਟ੍ਰੇਨ ਵਾਲਾ ਝੂਲਾ ਵੀ ਚੱਲ ਰਿਹਾ ਹਨਾ। ਤੇ ਟ੍ਰੇਨ ਦੇ ਵਿੱਚ ਬੈਠ ਕੇ ਵੀ ਤੁਸੀਂ ਇੰਜੋਏ ਕਰਦੇ ਹੋ। ਇੱਕ ਛੋਟਾ ਜਿਹਾ ਬੱਚਾ ਬੈਠਾ ਵੀ ਹੈ ਟ੍ਰੇਨ ਦੇ ਵਿੱਚ, ਇੰਜੋਏ ਜਿਹੜਾ ਉਹ ਕਰ ਰਿਹਾ। ਤੇ ਚੰਡੋਲ ਵੀ ਜਿਹੜਾ ਉਹ ਚੱਲ ਰਿਹਾ ਨਾ। ਤੇ ਰਾਤ ਨੂੰ ਇਹ ਮੇਲਾ ਬਹੁਤ ਸੋਹਣਾ ਲੱਗਦਾ, ਕਿਉਂਕਿ ਲਾਈਟਾਂ ਲੱਗੀਆਂ ਹੁੰਦੀਆਂ ਨੇ ਚਾਰੇ ਪਾਸੇ, ਸਾਰੇ ਝੂਲਿਆਂ ਤੇ ਲਾਈਟਾਂ ਹੀ ਲਾਈਟਾਂ ਜਿਹੜੀਆਂ ਹੁੰਦੀਆਂ ਨੇ। ਬਾਕੀ ਡੈਕੋਰੇਸ਼ਨ ਜਿਹੜੀ ਉਹ ਕੀਤੀ ਹੋਈ ਆ, ਬਹੁਤ ਸੋਹਣਾ ਲੱਗਦਾ ਰਾਤ ਨੂੰ ਆਲਾ ਦੁਆਲਾ। ਦਿਨ ਦੇ ਵਿੱਚ ਇੰਨਾ ਜ਼ਿਆਦਾ ਸੋਹਣਾ ਨਹੀਂ ਲੱਗਦਾ। ਬਾਕੀ ਇਹਦੀ ਜਿਹੜੀ ਟਾਈਮਿੰਗ ਆ ਮੇਲੇ ਦੀ, ਉਹ ਵੀ ਸ਼ਾਮ ਨੂੰ ਆ, ਤਕਰੀਬਨ 7, 7:30 ਤੋਂ ਬਾਅਦ ਚੋਂ ਹੀ ਇਹ ਸ਼ੁਰੂ ਹੁੰਦਾ। ਜਿਵੇਂ ਹੁਣ ਸਮਾਂ 8:30 ਵਜੇ ਦਾ ਹੋ ਗਿਆ ਹਨਾ, ਤੇ 7:30 ਇਹ ਸ਼ੁਰੂ ਹੋਣ ਲੱਗਦਾ ਮੇਲਾ। ਤੇ ਰਾਤ ਨੂੰ ਇਹ ਆਇਓ ਜੇ ਤੁਸੀਂ ਇਹ ਮੇਲੇ ਦੇ ਵਿੱਚ ਆਓਗੇ ਹਨਾ। ਤੇ ਇੱਥੇ ਦੁਕਾਨਾਂ ਦੇ ਉੱਪਰ ਨਾ ਇਸ ਤਰ੍ਹਾਂ ਦੀ ਜਵੈਲਰੀ ਹੈ, ਬਹੁਤ ਸੋਹਣੀ ਜਵੈਲਰੀ ਹੈ, ਬਹੁਤ ਅਲੱਗ ਜਿਹੇ ਤਰੀਕੇ ਦੀ, ਇਹ ਯੂਨੀਕ ਜਿਹੇ ਤਰੀਕੇ ਦੀ ਜਵੈਲਰੀ ਹੈ। ਤੇ ਐਵੇਂ ਦੀਆਂ ਚੀਜ਼ਾਂ ਤੁਸੀਂ ਇੱਥੋਂ ਜਿਹੜੀਆਂ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ। ਤੇ ਬਹੁਤ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਉਹ ਹੈਗੀਆਂ ਨੇ। ਤੇ ਕੁਝ ਘਰਾਂ ਦੀ ਵਰਤੋਂ ਵਾਲਾ ਜਿਹੜਾ ਉਹ ਸਮਾਨ ਹੈ ਨਾ, ਤੇ ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੋਂ ਜਿਹੜੀ ਉਹ ਮਿਲ ਜਾਣਗੀਆਂ। ਤੇ ਆਹ ਇੱਥੇ ਛੱਲੇ, ਕੀ ਰਿੰਗਸ ਕਹਿੰਦੇ ਆ ਜਿਨ੍ਹਾਂ ਨੂੰ ਹਨਾ, ਇਹ ਵੀ ਬਹੁਤ ਸਾਰੇ ਨੇ, ਇਹ ਵੀ ਆਪਾਂ ਦੇਖ ਲੈਂਦੇ ਆ। ਆ ਜਿਵੇਂ ਛੋਟੇ ਬੱਚਿਆਂ ਵਾਸਤੇ ਆਹ ਗੱਡੀਆਂ ਵਾਲਾ ਹੁੰਦਾ ਨਾ, ਤੇ ਆ ਇਸੇ ਗੁੱਡੇ ਜਿਹੜੇ ਛੋਟੇ ਛੋਟੇ ਬਣੇ ਹੋਏ, ਬਹੁਤ ਸਾਰਾ ਸਮਾਨ ਹੈ ਇੱਥੇ। ਤੇ ਇਸ ਤਰ੍ਹਾਂ ਸ਼ਾਪਿੰਗ ਤੁਸੀਂ ਇੱਥੋਂ ਜਿਹੜੀ ਉਹ ਕਰ ਸਕਦੇ ਹੋ ਨਾ, ਤੇ ਝੂਲਿਆਂ ਦੇ ਨਾਲ ਨਾਲ ਐਵੇਂ ਦੀਆਂ ਚੀਜ਼ਾਂ। ਬਾਕੀ ਇੱਧਰ ਆ ਫਿਰ ਬੱਚਿਆਂ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ, ਤੇ ਆ ਬਹੁਤ ਸਾਰੇ ਖਿਡੌਣੇ ਛੋਟੇ ਬੱਚਿਆਂ ਵਾਲੇ ਇੱਥੇ ਜਿਹੜੇ ਉਹ ਡਿਸਪਲੇ ਕੀਤੇ ਹੋਏ ਨੇਗੇ। ਤੇ ਇਸ ਤਰ੍ਹਾਂ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਝੂਲੇ ਜਿਹੜੇ ਉਹ ਲੱਗੇ ਹੋਏ ਨੇ ਮੰਡੀ ਗੋਬਿੰਦਗੜ੍ਹ ਦੇ ਮੇਲੇ ਦੇ ਵਿੱਚ। ਬਾਕੀ ਇੱਧਰ ਨਾਲ ਆ ਖਾਣ ਪੀਣ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਹੈਗੀਆਂ ਨੇ, ਨਿਊਡਲ ਵਗੈਰਾ ਹਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਇੱਥੇ ਜਿਹੜੀਆਂ ਉਹ ਮਿਲਦੀਆਂ ਨੇ। ਬਾਈ ਨਿਊਡਲ ਵਗੈਰਾ ਤਿਆਰ ਵੀ ਕਰ ਰਿਹਾ ਹਨਾ, ਬਣਾ ਵੀ ਰਿਹਾ। ਪ੍ਰੀਤ ਪਹਿਲਾਂ ਵੀ ਮੇਲੇ ਦੇ ਵਿੱਚ ਆ ਕੇ ਗਿਆ ਹਨਾ। ਪ੍ਰੀਤ ਨੇ ਦੱਸਿਆ ਵੀ ਜਿਵੇਂ ਐਂਟਰੀ ਇੱਥੇ ਬਹੁਤ ਸੋਹਣੀ ਬਣਾਈ ਹੋਈ ਸੀ, ਤੇ ਐਂਟਰੀ ਬਹੁਤ ਸੋਹਣੀ ਬਣਾਈ ਸੀ। ਇਹ ਕਹਿੰਦਾ ਜਿਵੇਂ ਪਰਸੋਂ ਚੌਥੇ ਨਾ ਪਿਛਲੇ ਦਿਨਾਂ ਦੇ ਵਿੱਚ ਹਨੇਰੀ ਬਹੁਤ ਆਈ ਆ, ਮੈਨੂੰ ਲੱਗਦਾ ਪੰਜਾਬ 'ਚ ਸਾਰੇ ਜ਼ਿਲ੍ਹਿਆਂ ਦੇ ਵਿੱਚ, ਏਰੀਆ ਦੇ ਵਿੱਚ ਹਨੇਰੀ ਆਈ ਹੋਊ ਹਨਾ। ਤੇ ਮਤਲਬ ਜਿਹੜੀ ਐਂਟਰੀ ਸੀ ਉਹ ਕਾਫੀ ਸਾਰਾ ਖਰਾਬ ਹੋ ਗਿਆ ਪ੍ਰੀਤ ਕਹਿੰਦਾ, ਤੇ ਵਧੀਆ ਬਣਾਈ ਹੋਈ ਸੀ। ਕੀ ਸੀ ਐਂਟਰੀ ਦੇ ਜਿਵੇਂ ਅੱਗੇ ਮਤਲਬ ਹੋਰ ਕਾਰਨੀਵਲਾਂ ਤੇ ਦੇਖਦੇ ਹਾਂ ਆਪਾਂ,
ਯੈਸ, ਦੁਬਈ carnival ਦਾ ਹੁੰਦਾ ਜਿਵੇਂ।
ਜਿਵੇਂ ਦੁਬਈ ਦਾ ਹੁੰਦਾ ਹੈ ਉਵੇਂ ਦਾ ਸੀ। ਉਹ ਚੀਜ਼ ਆਪਾਂ ਮਿਸ ਕਰ ਗਏ, ਇਹ ਕੱਲਾ ਕੱਲਾ ਦੇਖ ਗਿਆ ਕਾਰਨੀਵਲ
ਤਾਂ ਹੀ ਤੈਨੂੰ ਲੇਟ ਬੁਲਾਇਆ।
ਤੇ ਉਹ ਚੀਜ਼ ਮਿਸ ਕਰ ਗਏ ਆਪਾਂ, ਨਹੀਂ ਆਪਾਂ ਉਹ ਵੀ ਵੀਡੀਓ 'ਚ ਦਿਖਾਉਂਦੇ। ਤੇ ਝੂਲੇ ਵਗੈਰਾ ਇੱਥੇ ਬਹੁਤ ਸਾਰੇ ਹੈਗੇ ਨੇ, ਮਤਲਬ ਦੁਕਾਨਾਂ ਦਕੂਨਾਂ ਵੀ ਬਹੁਤ ਸਾਰੀਆਂ ਲੱਗੀਆਂ ਹੋਈਆਂ ਨੇ। ਤੇ ਉਹ ਐਂਟਰੀ ਸੀ ਜਿਹੜੀ ਬਣੀ ਹੋਈ, ਉਹ ਚੀਜ਼ ਮਤਲਬ ਹਨੇਰੀ ਆਉਣ ਕਰਕੇ ਉਹ ਟੁੱਟ ਗਈ, ਖਰਾਬ ਹੋ ਗਈ। ਆਪਾਂ ਇਹ ਸਾਰਾ ਕਾਰਨੀਵਲ ਦੇਖ ਕੇ ਬਾਹਰ ਆ ਗਏ ਤੇ ਇਹ ਮੇਲੇ ਦੀ ਇਹ ਐਂਟਰੀ ਆ। ਪ੍ਰੀਤ ਨੇ ਦੱਸਿਆ, ਪ੍ਰੀਤ ਕਹਿੰਦਾ ਵੀ ਇੱਥੇ ਸਾਰਾ ਮਤਲਬ ਉਹ ਬਣਿਆ ਹੋਇਆ ਸੀ ਬੁਰਜ ਖਲੀਫਾ ਹਨਾ, ਇੱਕ ਮਤਲਬ ਰਸਤਾ ਜਾਂਦਾ ਸੀ, ਜਿਵੇਂ ਆਪਾਂ ਹੋਰ ਕਾਰਨੀਵਲਾਂ ਦੇ ਵਿੱਚ ਦੇਖਦੇ ਹਾਂ ਪੁਲ ਬਣਾਇਆ ਹੋਇਆ ਸੀ। ਇਹ ਮਤਲਬ ਜਿਵੇਂ ਹੁਣ ਆਪਾਂ ਨੂੰ ਮੇਲਾ ਸਾਰਾ ਦਿਖਦਾ ਹੈ, ਪਹਿਲਾਂ ਇਹ ਨਹੀਂ ਦਿਖਦਾ ਸੀਗਾ। ਤੇ ਉਹ ਹਾਂ ਉਹਦੇ ਮਤਲਬ ਪਿਛਲੇ ਸਾਈਡ ਜਿਹੜਾ ਉਹ ਮੇਲਾ ਸੀ, ਤੇ ਹੁਣ ਉਹ
ਬਿਲਕੁਲ ਜੀ, ਉੱਪਰ ਸਾਰਾ ਕਵਰ ਸੀਗਾ, ਐਂਟਰੀ ਬਹੁਤ ਵਧੀਆ ਐਂਟਰੀ ਸੀਗੀ।
ਹਾਂ
ਤੇ ਮੇਬੀ ਇਹ ਤੋਂ ਬਾਅਦ ਲਾ ਦੇਣ, ਮੀਂਹ ਹਨੇਰੀ ਕਰਕੇ ਬੰਦ ਕਰੀ ਹੋਇਆ ਹਜੇ, ਸਿਸਟਮ ਚੱਕਿਆ ਹੋਇਆ।
ਆਪਾਂ ਕਾਰਨੀਵਲ ਦੇਖ ਕੇ ਆ ਗਏ। ਤੇ ਇਹ ਜਿਹੜਾ ਕਾਰਨੀਵਲ ਆ ਤਕਰੀਬਨ ਜੂਨ ਤੱਕ ਚੱਲਣਾ ਹੈ, 15 ਜੂਨ ਤੱਕ ਹਨਾ। ਤੇ ਕਾਫੀ ਲੰਬੇ ਲੰਬੇ ਇਹ ਮਤਲਬ ਮੇਲੇ ਜਿਹੜੇ ਹੁੰਦੇ ਨੇ, ਕਾਫੀ ਮਤਲਬ ਲੰਬਾ ਟਾਈਮ ਇਹ ਚੱਲਦੇ ਨੇ, ਕਿਉਂਕਿ ਇਹਨਾਂ ਦਾ ਸਮਾਨ ਸਾਰਾ ਹੁੰਦਾ ਜਿਹੜਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਫਿਰ ਲੈ ਕੇ ਆਉਣ ਨੂੰ ਬਹੁਤ ਦਿੱਕਤ ਆਉਂਦੀ ਹੈ, ਤਾਂ ਫਿਰ ਕਾਫੀ ਕਾਫੀ ਟਾਈਮ ਇੱਕ ਸ਼ਹਿਰਾਂ ਦੇ ਵਿੱਚ ਮੇਲੇ ਲਾਉਂਦੇ ਨੇ। ਸੋ ਇਹ ਸਾਰਾ ਆਪਾਂ ਦਿਖਾਇਆ ਵੀਡੀਓ ਦੇ ਵਿੱਚ। ਬਾਕੀ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਤੁਸੀਂ ਲਾਈਕ ਕਰਿਓ, ਬਾਕੀ ਸ਼ੇਅਰ ਕਰਿਓ।
ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ।
ਹਾਂ ਹਾਂਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
ਮਿਲਦਾ ਤੁਹਾਨੂੰ ਨੈਕਸਟ ਵਲੌਗ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।